ਸੂਹ ਹਲਕਾ ਕਨੌਰ ਦੇ ਜਿੰਨੇ ਵੀ ਸਾਡੇ ਪੰਜ ਸਰਪੰਚ ਨੇ ਮੈਂਬਰ ਸਾਹਿਬਾਨ ਨੇ ਮੈਂ ਸਾਰਿਆਂ ਨੂੰ মিডিਆ ਦੇ ਜ਼ਰੀਏ ਬੇਨਤੀ ਕਰਦਾ ਭਈ ਗ੍ਰਾਮ ਸਭਾ ਦੇ ਮਤੇ ਪਾ ਕੇ ਆਪਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਸਾਰਿਆਂ ਨੂੰ ਸਾਡੇ ਸੂਚੇ ਸਾਰੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰੀਏ ਵੀ ਜਿੰਨਾ ਟਾਈਮ ਸਾਡੇ ਘੱਗਰ ਦੀ ਜਿਹੜੀ ਆ ਉਹ ਦਿਖਾਓ ਉੱਧਰ ਭਾਈ ਜਿੰਨਾ ਟਾਈਮ ਅਸੀਂ ਇਹ ਜਿਹੜੀ ਘੱਗਰ ਦੀ ਹੈ ਸਫਾਈ ਨਹੀਂ ਕਰਦੇ ਉਹਨਾ ਟਾਈਮ ਸਾਡਾ ਮਸਲਾ ਜਿਹੜਾ ਉਹ ਹੱਲ ਨਹੀਂ ਹੁੰਦਾ ਕਿਉਂਕਿ 1.5 ਤੋਂ 2 ਏਕੜ ਦੇ ਵਿੱਚ ਤਕਰੀਬਨ ਤਕਰੀਬਨ ਘੱਗਰ ਆਇਓ ਲਾਚੜੂ ਵਾਲੇ ਪਾਸੇ ਦੀ ਗੱਲ ਕਰ ਲਈਏ ਚਾਹੇ ਉਹ ਇਧਰ ਮਦੂਦਾ ਵਾਲਾ ਪਾਸਾ ਵਿੱਚ ਦਿਖਾ ਦੇ ਭਾਈ ਕਿਹੜਾ ਇਹ ਮਦੂਦਾ ਵਾਲਾ ਪਾਸਾ ਤਕਰੀਬਨ ਅੱਤੋਂ ਜ਼ਿਆਦਾ ਜਿਹੜਾ ਇਹ ਕਵਰ ਹੈ ਸੁਪਮਾ ਮੀਡੀਆ ਦੇ ਜ਼ਰੀਏ ਸਾਰਿਆਂ ਨੂੰ ਬੇਨਤੀ ਕਰਦਾ ਵੀ ਹਲਕਾ ਘਨੌਰ ਚੜ੍ਹਦੀ ਕਲਾ ਦੇ ਵਿੱਚ ਆ ਪਰ ਸਾਡੇ ਕੁਝ ਭਰਾ ਮੱਝ ਅਤੇ ਦੁਆਬੇ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਮਾਲਵੇ ਦੇ ਵਿੱਚ ਵੀ ਕਿਸੇ ਕਿਸੇ ਨੁਕਸਾਨ ਹੋਇਆ ਕੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੀ ਅਪੀਲ ਹੈ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਵੀ ਅਸੀਂ ਗ੍ਰਾਮ ਸਭਾ ਦੇ ਮਤੇ ਪਾਉਣ ਲੱਗੇ ਆ ਕਨਾਂ ਹੋਰ ਹਲਕੇ ਦੇ ਸਾਰੇ ਸਰਪੰਚ ਸਾਹਿਬਾਨ ਲੋਕਾਂ ਨੂੰ ਵੇਖੋ ਪਾਰਟੀ ਭਾਜੀ ਤੋਂ ਉੱਤੇ ਉੱਠ ਕੇ ਸਾਨੂੰ ਇਹ ਕੰਮ ਕਰਨਾ ਪਵੇਗਾ ਜਿਵੇਂ ਆਪਾਂ ਇੱਕ ਸਮਾਜ ਸੇਵਾ ਦਾ ਕੰਮ ਕਰਦੇ ਆਂ ਉਵੇਂ ਆਪਾਂ ਨੂੰ ਇਹ ਕੰਮ ਕਰਨਾ ਪਵੇਗਾ ਜਿਹੜੀ ਲੜਾਈ ਹੈ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਮੈਂ ਆਪਣੇ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਕਿਉਂਕਿ ਮੇਰਾ ਤਾਂ ਪਿੰਡ ਆਪ ਜਦੋਂ ਹਾਈਲਾਈਟ ਹੁੰਦਾ ਸਭ ਤੋਂ ਪਹਿਲਾਂ ਨਾਂ ਜਿਹੜਾ ਮਾੜੂ ਦਾ ਆਉਂਦਾ ਤੇ ਸਾਡੀ ਆਪ ਦਾ ਘਰ ਦੇ ਕੰਡੇ ਤੇ ਆਂ ਸੋ ਹਲਕੇ ਕਨੌਰ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਗੱਲ ਚਾਹਣਾ ਵੀ ਅਸੀਂ ਜਿੰਨਾ ਟਾਈਮ ਆ ਇਹਦੀ ਅਸੀਂ ਸਾਫ਼ ਸਪਾਈ ਨਹੀਂ ਕਰਦੇ ਸਾਡਾ ਜਿਹੜਾ ਹਾਲ ਆ ਉਹ ਬੜਾ ਵਧੀਆ ਨਹੀਂ ਰਹਿੰਦਾ ਸੋ ਜਿਹੜਾ ਵਿਚਲਾ ਉਹ ਆਪਾਂ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਹੁਣ ਪਾਣੀ ਜਿਹੜਾ ਉਹ ਤਕਰੀਬਨ ਘਟ ਗਿਆ ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਣੀ ਜਿਹੜਾ ਉਹ ਡਾਊਨ ਹੋ ਜਾਏਗਾ ਸੋ ਆਪਾਂ ਸਾਰੇ ਰਲ ਮਿਲ ਕੇ ਵੇਖੋ ਆਪਾਂ ਸਾਰਿਆਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਜਿੰਮੇਵਾਰੀ ਜਿਹੜੀ ਆਪਾਂ ਦਿਨ ਰਾਤ ਦੀ ਜਿਹੜੀ ਜਿੰਮੇਵਾਰੀ ਆਪਾਂ ਨਾਲ ਲਾ ਕੇ ਪਾਣੀ ਡਾਊਨ ਹੋ ਜੇਗਾ ਇਹਨੂੰ ਆਪਾਂ ਨਿਭਾਈਏ ਜਿਹੜਾ ਕੋਈ ਨੱਕਾ ਕੋਈ ਬੰਦਾ ਜਿੱਥੇ ਮਿੱਟੀ ਪੈਣ ਵਾਲੀ ਐ ਉਥੇ ਆਪਾਂ ਮਿੱਟੀ ਵੀ ਪਾਈਏ ਕਿਉਂ ਬੇਸ਼ੱਕ ਇਹ ਗਲਤੀ ਪ੍ਰਸ਼ਾਸਨ ਦੀ ਆ ਬੇਸ਼ੱਕ ਇਹ ਗਲਤੀ ਕਈ ਸਾਡੇ ਭਰਾ ਵੀ ਇਹਦੇ ਵਿੱਚ ਸਹਿਮਤ ਨਹੀਂ ਹੁੰਦੇ ਜਦੋਂ ਪਾਣੀ ਡਾਊਨ ਹੋ ਜਾਂਦਾ ਨਾ ਫਿਰ ਬੰਦੇ ਕਹਿ ਦਿੰਦੇ ਵੀ ਰਹਿਣ ਦਿਓ ਨਾ ਪਟੋ ਸੋ ਇਹਦੇ ਵਿੱਚ ਐਨਜੀਟੀ ਦਾ ਵੀ ਚੱਕਰ ਸੀਗਾ ਪਰ ਕੋਈ ਗੱਲ ਨਹੀਂ ਆਪਾਂ ਖੜਾਂਗੇ ਲੜਾਂਗੇ ਜਦੋਂ ਲੜਾਂਗੇ ਤੇ ਫਿਰ ਬੰਦੇ ਨੂੰ ਰਾਹ ਵੀ ਲੱਭ ਜਾਂਦੇ ਨੇ ਜਿੱਤ ਵੀ ਲੱਭ ਜਾਂਦੀ ਸੁਮੇਸ਼ਵਰੀ ਪ੍ਰਮਾਤਮਾ ਨੇ ਸਾਡਾ ਜਿਹੜਾ ਨੁਕਸਾਨ ਆ ਉਹ ਤੋਂ ਸਾਨੂੰ ਬਚਾਇਆ ਤੇ ਅਰਦਾਸ ਬੇਨਤੀ ਵੀ ਕਰਦੇ ਵੀ ਪ੍ਰਮਾਤਮਾ ਵਿਚਾਰ ਰੱਖੀ ਸਾਰੇ ਪੰਜਾਬ ਦਾ ਰੱਖੀ ਸਾਰੀ ਦੁਨੀਆ ਦਾ ਰੱਖੀ ਤੂੰ ਕੈ ਨਾਤਾ ਜਿਹੜਾ ਮਾਲਕ ਹੈ ਤੋਂ ਅੱਜ ਅਸੀਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਪਾਣੀ ਤੇ ਮੈਂ ਸਾਰੇ ਘਨੌਰ ਦੇ ਪੰਚ ਆ ਸਰਪੰਚਾਂ ਨੂੰ ਸਾਡੀ ਸਾਰੀ ਟੀਮ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਸਾਰਿਆਂ ਨੇ ਮੁੱਖ ਮੰਤਰੀ ਸਾਹਿਬ ਦਾ ਵਿਦੇਸ਼ ਹੈ ਉਹਨਾਂ ਦਾ ਸਾਨੂੰ ਹੈ ਵੀ ਅਸੀਂ ਸਾਰਿਆਂ ਨੇ ਇੱਕ ਮਹੀਨੇ ਦੀ ਜਿਹੜੀ ਤਨਖਾਹ ਆ ਉਹ ਅਸੀਂ ਉਹਨਾਂ ਦੀ ਹੜਪੀੜਤਾ ਦੀ ਰਾਹਤ ਦੇ ਲਈ ਦੇਣੀ ਹੈ ਤੇ ਮੈਂ ਘਨੌਰ ਰਲਕੇ ਦੇ ਸਰਪੰਚਾਂ ਨੂੰ ਵੀ ਵਾਦਾ ਕਰਦਾ ਵੀ ਤੁਸੀਂ ਬੇਨਤੀ ਕਰਦਾ ਵੀ ਆਪਾਂ ਵੀ ਸਾਰੇ ਤਿਲ ਫੁੱਲ ਤੁਸੀਂ ਵੀ ਜਰੂਰ ਪਾਓ ਸਾਰਾ ਪ੍ਰਸ਼ਾਸਨ ਵੀ ਜਿਹੜਾ ਰਲ ਮਿਲ ਕੇ ਜਿਹੜਾ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਉਹਨਾਂ ਦੀ ਜਿਹੜੀ ਪੂਰਤੀ ਕਰੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਧਰ ਦਿਖਾ ਵੀ ਇੱਕ ਕਰੀ ਜਿੰਨਾ ਟਾਈਮ ਆਪਾਂ ਇਹ ਘੱਗਰ ਦੀ ਸਫਾਈ ਨਹੀਂ ਕਰਦੇ ਉਹਨਾਂ ਟਾਈਮ ਆਪਣਾ ਜਿਹੜਾ ਇਹ ਮਸਲਾ ਨਹੀਂ ਹੱਲ ਹੋਣਾ ਇੱਧਰ ਵੀ ਤਕਰੀਬਨ ਆ ਠੀਕ ਹੈ ਘੱਗਰ ਜੇ ਕਿਸੇ ਦਾ ਘੱਗਰ ਨੇ ਜਗਾ ਛੱਡ ਦਿੱਤੀ ਹੈ ਇਹ ਦੋ ਕੱਬੇ ਤੋਂ ਸੱਜੇ ਸੱਜੇ ਤੋਂ ਕੱਬੇ ਕੀਤੀ ਹੈ ਪਰ ਜਿੰਨਾ ਘੱਗਰ ਆ ਇਹਦੀ ਸਫਾਈ ਦਾ ਤਕਰੀਬਨ ਜਿਹੜੀ ਸਾਨੂੰ ਉਹ ਹਿੰਮਤ ਲਾ ਕੇ ਹਿੰਮਤ ਕਰਕੇ ਜਿਹੜੀ ਕਰਨੀ ਹੈ